ਸਾਡੇ ਨਾਲ ਨੇ ਸਰਦਾਰ ਸੰਤੋਖ ਸਿੰਘ, ਜਿਨ੍ਹਾਂ ਦੇ ਖੇਤ ਦੇ ਵਿੱਚ ਅੱਜ ਮੱਕੀ ਬੀਜੀ ਜਾ ਰਹੀ ਹੈ। ਇਹਨਾਂ ਨਾਲ ਗੱਲਬਾਤ ਕਰਾਂਗੇ ਕੀ ਹਾਲਾਤ ਰਹੇ ਜ਼ਮੀਨ ਦੇ ਇੱਥੇ, ਕੀ ਇਹਨਾਂ ਦੇ ਆਰਥਿਕ ਹਾਲਾਤ ਰਹੇ ਉਹਦੇ ਬਾਰੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਠੀਕ ਠਾਕ, ਚੜ੍ਹਦੀ ਕਲਾ ਚੋਂ?
ਚੜ੍ਹਦੀ ਕਲਾ, ਚੜ੍ਹਦੀ ਕਲਾ।
ਜੀ। ਤੇ ਅ, ਜਦੋਂ ਹੜ੍ਹ ਆਉਂਦੇ ਆ ਫਿਰ ਕੀ ਹਾਲਾਤ ਸੀ ਜੀ ਇੱਥੇ ਦੇ?
ਹਾਲਾਤ ਭਾਜੀ ਬਹੁਤ ਮਾੜੇ ਆ। ਇਸ ਪੈਲੀ ਦੇ ਵਿੱਚ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਪਾਣੀ ਲੱਗ ਗਿਆ ਸੀ। ਫਸਲ ਝੋਨਾ ਮਰ ਗਿਆ, ਕਣਕ ਬੀਜੀ ਨਹੀਂ ਗਈ। ਹੁਣ ਮੱਕੀ ਬੀਜ ਰਹੇ, Khalsaaid ਵਾਲੇ ਸਾਡੀ ਮਦਦ ਕਰ ਰਹੇ ਆ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ, ਕਿਉਂਕਿ ਆਰਥਿਕ ਪੱਖੋਂ ਬਹੁਤ ਲੋਕ ਕਮਜ਼ੋਰ ਹੋ ਚੁੱਕੇ ਹੋ ਚੁੱਕੇ ਸੀ ਤੇ ਹੁਣ ਸਾਡੀ ਮਦਦ ਕਰ ਰਹੇ ਆ। ਅਸੀਂ ਮੱਕੀ ਦੀ ਫਸਲ ਲਾ ਰਹੇ ਆ ਤੇ ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ, Khalsaaid ਵਾਲਿਆਂ।
ਖੁਸ਼ ਹੋ?
ਹਾਂਜੀ, ਚੜ੍ਹਦੀ ਕਲਾ ਜੀ।
ਹੁਣ ਫਸਲ ਬੀਜੀ ਜਾ ਰਹੀ ਆ?
ਹਾਂਜੀ ਹਾਂਜੀ, ਬਹੁਤ ਖੁਸ਼ ਹਾਂ ਜੀ।
ਪਿੰਡ 'ਚ ਲਗਭਗ ਕਿੰਨੀ ਕੁ ਜ਼ਮੀਨ ਆ ਜਿਹੜੀ Khalsaaid ਵੱਲੋਂ ਕੀਤੀ ਜਾ ਰਹੀ ਹੈ?
ਇਹ ਜੀ ਪੈਂਹਠ ਤੋਂ ਸੱਤਰ ਕਿੱਲੇ ਰਹਿ ਗਿਆ ਇਹ ਰਕਬਾ ਜਿਹੜਾ ਕਣਕ ਨਹੀਂ ਬੀਜੀ ਗਈ।
ਅੱਛਾ, ਉਹ ਸਾਰੀ Khalsaaid ਵੱਲੋਂ ਕੀਤੀ ਜਾ ਰਹੀ।
ਹਾਂਜੀ, ਸਰ Khalsaaid ਵੱਲੋਂ ਬੀਜੀ ਜਾ ਰਹੀ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਇਹ ਪਿੰਡ ਭਰੋਆਣੇ ਦੇ ਸੱਠ ਤੋਂ ਪੈਂਹਠ ਕਿੱਲੇ ਜਿਹੜੇ ਦੱਸੇ ਜਾ ਰਹੇ ਨੇ ਇਹਨਾਂ ਬਜ਼ੁਰਗਾਂ ਵੱਲੋਂ ਕਿ ਜਿਹੜੇ ਹੜ੍ਹਾਂ ਦੀ ਮਾਰ ਹੇਠ ਆ- ਆਏ ਸੀਗੇ ਤੇ ਕਣਕ ਨਹੀਂ ਬੀਜੀ ਗਈ, ਤੇ ਪਰ ਹੁਣ ਸੰਗਤ ਦੇ ਸਹਿਯੋਗ ਦੇ ਨਾਲ Khalsaaid ਦੇ ਵੱਲੋਂ ਇਸ ਪਿੰਡ ਦੇ ਵਿੱਚ ਮੱਕੀ ਦੀ ਫਸਲ ਬੀਜ ਕੇ ਦਿੱਤੀ ਜਾ ਰਹੀ ਆ। ਸੰਗਤ ਜੀ, ਅਸੀਂ ਤੁਹਾਡੇ ਬਹੁਤ ਰਿਣੀ ਆ ਕਿ ਤੁਸੀਂ ਆਪਣੀਆਂ ਕਿਰਤ ਕਮਾਈਆਂ ਦੇ ਵਿੱਚੋਂ ਦਸਵੰਧ ਕੱਢਦੇ ਹੋ, ਉਸ ਦਸਵੰਧ ਦੇ ਨਾਲ ਜਿਹੜੇ ਹੈਗੀ ਆ Khalsaaid ਵੱਲੋਂ ਇੱਥੇ ਮਦਦ ਕੀਤੀ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।